ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਾਲਜ ਦਾ ਪਹਿਲਾ ਦਿਨ ਸਾਰਿਆਂ ਦਾ ਬਹੁਤ ਖਾਸ ਹੁੰਦਾ ਹਨਾ, ਤੇ ਸਾਰਿਆਂ ਨੂੰ ਉਹ ਚੇਤੇ ਵੀ ਹੁੰਦਾ। ਕਾਲਜ ਦੇ ਪਹਿਲੇ ਦਿਨ ਤੇ ਕੁਝ ਲਾਈਨਾਂ ਲਿਖੀਆਂ ਨੇ, ਤੇ ਸੁਣਿਓ ਬਾਈ, ਜੇ ਚੰਗਾ ਲੱਗਿਆ ਤਾਂ ਵਧੀਆ ਲੱਗਿਆ, ਸ਼ੇਅਰ ਜ਼ਰੂਰ ਕਰਿਓ। ਤੜਕੇ ਜਿਹੇ ਤਿਆਰ ਹੋ ਗਿਆ, ਅੱਜ ਕਾਲਜ ਨੂੰ ਜਾਣਾ। ਨਵੇਂ ਲੋਕ ਸੀ, ਨਵੀਆਂ ਗੱਲਾਂ, ਨਵਾਂ ਸੀ ਬਾਈ ਟਿਕਾਣਾ। ਕਾਲਜ ਵਾਲੇ ਗੇਟ ਦੇ ਅੱਗੇ ਚੁੱਪਚਾਪ ਮੈਂ ਖੜ੍ਹ ਗਿਆ। ਜਿੱਧਰ ਨੂੰ ਬਾਈ ਲੋਕ ਸੀ ਜਾਂਦੇ, ਮੈਂ ਵੀ ਉੱਧਰ ਵੜ ਗਿਆ। ਯਾਰ ਇਕੱਠੇ ਕਰ ਲਏ ਵਿੱਚ ਕਲਾਸਾਂ, ਨਵੇਂ ਸੀ ਸਾਰੇ ਚਿਹਰੇ। ਕੌਣ ਕਿੱਦਾਂ ਦਾ ਨਿਕਲੂ, ਬੜੇ ਸਵਾਲ ਸੀ ਦਿਲ ਵਿੱਚ ਮੇਰੇ। ਕੱਲਾ ਕੱਲਾ ਅੰਗਰੇਜ਼ੀ ਦੇ ਵਿੱਚ ਇੰਟਰੋ ਕਰ ਗਿਆ। ਫੜਿਆ ਯਾਰ ਸਰਕਾਰੀ ਦੇ ਵਿੱਚ, I am ਤੇ ਹੀ ਅੜ ਗਿਆ। ਸ਼ਹਿਰਾਂ ਵਾਲੇ ਕਾਕੇ ਹੱਸੇ ਹੱਥ ਮੂੰਹਾਂ ਤੇ ਰੱਖ ਕੇ। ਜੱਟ ਦੀ ਜਾਗੀ ਅਣਖ ਆਖਿਆ, ਖੜ੍ਹ ਜੋ ਸੀ ਮੈਂ ਦੱਬ ਕੇ। ਜੱਟ ਦੀ ਜਾਗੀ ਅਣਖ ਆਖਿਆ, ਖੜ੍ਹ ਜੋ ਸੀ ਮੈਂ ਦੱਬ ਕੇ। ਐਦਾਂ ਸ਼ਾਂਤੀ ਹੋਈ ਕਿ ਜਿੱਦਾਂ ਆਉਣਾ ਕੋਈ ਤੂਫਾਨ ਆ। ਐਦਾਂ ਸ਼ਾਂਤੀ ਹੋਈ ਕਿ ਜਿੱਦਾਂ ਆਉਣਾ ਕੋਈ ਤੂਫਾਨ ਆ। I am Harjot Singh ji, ਮੇਰਾ ਵਿਲੇਜ ਰਤੋਵਾਲ ਆ। ਮੈਂ ਕਿਹਾ I am Harjot Singh ji, ਮੇਰਾ ਵਿਲੇਜ ਰਤੋਵਾਲ ਆ। ਸੋਚਦੇ ਸੀ ਕਿ ਸਿੱਧਾ ਸਾਦਾ ਪੇਂਡੂ ਕਾਲਜ ਆਇਆ, ਅਸੀਂ ਨਾ ਘੱਟ ਕਿਸੇ ਤੋਂ ਯਾਰਾ, ਗੱਲਾਂ ਵਿੱਚ ਸਮਝਾਇਆ। ਅਸੀਂ ਨਾ ਘੱਟ ਕਿਸੇ ਤੋਂ ਯਾਰਾ, ਗੱਲਾਂ ਵਿੱਚ ਸਮਝਾਇਆ। ਹੋ ਮੈਂ ਤਾਂ ਹਲੇ ਅੱਗੇ ਬੋਲਣ ਨੂੰ ਤਿਆਰ ਸੀ, ਮੈਂ ਤਾਂ ਹਲੇ ਅੱਗੇ ਬੋਲਣ ਨੂੰ ਤਿਆਰ ਸੀ। ਕਈ ਚੁੱਪ ਜੇ ਬੈਠੇ ਪਿੰਡਾਂ ਵਾਲੇ ਬਣ ਕੇ ਯਾਰ ਸੀ। ਉਹ ਕਈ ਚੁੱਪ ਜੋ ਬੈਠੇ ਪਿੰਡਾਂ ਵਾਲੇ ਬਣ ਗਏ ਯਾਰ ਸੀ। ਯਾਰਾਂ ਦੇ ਨਾਲ ਗੇੜਾ ਦਿੱਤਾ, ਉੱਡਦੀਆਂ ਸੀ ਬਾਈ ਡਾਰਾਂ। ਸੋਹਣੇ ਚਿਹਰੇ, ਸੋਹਣੀਆਂ ਸ਼ਕਲਾਂ, ਚਾਰੇ ਪਾਸੇ ਬਹਾਰਾਂ। ਬੇਕਾਬੂ ਜਿਹਾ ਦਿਲ ਸੀ ਹੁੰਦਾ, ਲੱਗੇ ਹੁਣੇ ਉੱਡ ਹੀ ਜਾਣਾ। ਨਾਲ ਦਾ ਇੱਕ ਸੀ ਕਹਿੰਦਾ, ਬਾਈ ਹਨੇਰਿਆਂ 'ਚ ਹੀ ਰਹਿ ਗਏ, ਅੱਜ ਵੇਖਿਆ ਲੁਧਿਆਣਾ। ਗੱਲ ਕੰਟੀਨ ਦੀ ਆ ਬਾਈ, ਸਾਰੇ ਕੁਝ ਨਾ ਕੁਝ ਬੈਠੇ ਖਾਂਦੇ ਸੀ। ਕਈ ਲੇਜ਼, ਕਈ ਕੁਰਕੁਰੇ ਤੇ ਕਈ ਮਹਿੰਗੀਆਂ ਚੀਜ਼ਾਂ ਮੰਗਾਉਂਦੇ ਸੀ। ਮੈਂ ਨਾਲ ਦੇ ਨੂੰ ਪੁੱਛਿਆ, ਬਾਈ ਆਪਾਂ ਕੀ ਖਾਣਾ? ਕਹਿੰਦਾ, ਬਾਈ ਤੂੰ ਫਿਕਰ ਨਾ ਕਰ, ਆਪਣਾ ਤਾਂ ਚਾਹ ਨਾਲ ਹੀ ਸਰ ਜਾਣਾ। ਇੱਕ ਕੋਨੇ ਵਿੱਚ ਬੈਠੀ ਹਿੰਦੀ ਬੋਲੀ ਜਾਵੇ, ਕਹਿੰਦੀ, ये गर्मी में भी कितनी चाय पीते हैं। ਹੁਣ ਉਹਨੂੰ ਦੱਸ ਕੌਣ ਸਮਝਾਵੇ ਕਿ ਪਿੰਡਾਂ ਵਾਲੇ तो ਬੀਬਾ चाय पे ही जीते हैं। ਚੱਲ ਨੰਬਰ ਲੈ ਕੇ ਸਭ ਦੇ ਫੋਨਾਂ ਵਿੱਚ ਸੇਵ ਕਰ ਲਏ। ਨਾਮ ਤਾਂ ਸਭ ਦੇ ਪਤਾ ਨਹੀਂ ਸੀ, ਪਿੰਡ ਦੇ ਨਾਮ ਹੀ ਭਰ ਲਏ। ਕਹਿੰਦੇ, ਰਤੋਵਾਲੀਆ ਦੱਸ ਕਾਲਜ ਬਾਰੇ ਤੇਰਾ ਕੀ ਖਿਆਲ ਆ? ਜੋ ਯਾਰ ਪਹਿਲੇ ਦਿਨ ਮਿਲੇ ਸੀ, ਅੱਜ ਵੀ ਉਹ ਨਾਲ ਆ। ਜੋ ਯਾਰ ਵਿੱਕੀ ਨੂੰ ਮਿਲੇ ਸੀ, ਅੱਜ ਵੀ ਉਹ ਨਾਲ ਆ। ਸੋ ਇਹ ਬਾਈ ਇੱਕ ਛੋਟੀ ਜਿਹੀ ਕਹਾਣੀ ਸੀ ਕਾਲਜ ਦੇ ਪਹਿਲੇ ਦਿਨ ਦੀ, ਤੇ ਜਿਵੇਂ ਤੁਹਾਨੂੰ ਲੱਗਿਆ ਹੋਵੇ ਤਾਂ ਜਰੂਰ ਦੱਸਿਓ। ਜੇ ਤੁਹਾਡੀ ਕੋਈ ਪਹਿਲੇ ਦਿਨ ਦੀ ਕਹਾਣੀ ਆ ਕਾਲਜ ਦੀ, ਤਾਂ ਕਮੈਂਟ ਕਰਕੇ ਥੱਲੇ YouTube ਤੇ ਜਰੂਰ ਦੱਸਿਓ। ਵੀਡੀਓ ਸ਼ੇਅਰ ਕਰਿਓ ਬਾਈ, ਸ਼ਾਇਦ ਕਿਸੇ ਹੋਰ ਨੂੰ ਵੀ ਆਪਣੇ ਕਾਲਜ ਦੇ ਪਹਿਲੇ ਦਿਨ ਦੀ ਕਹਾਣੀ ਯਾਦ ਆ ਜਾਵੇ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਇੰਸਟਾਗ੍ਰਾਮ ਤੇ ਕਰ ਲਿਓ ਫੋਲੋ।